ਵੀ ਪਿੰਡ ਆਏ ਤੇ ਕਿਸੇ ਪ੍ਰਸ਼ਾਦਾ ਵਰਜਿਆ। ਦੁਰਗਾ ਸਿੰਘ ਸ਼ਰਾਬ ਬੜੀ ਪੀਂਦੇ ਸੀ। 87 ਚ, 87 ਚ ਮੈਂ ਤੇਰੇ ਕੋਲ ਨਹੀਂ ਰਹਿਣਾ। ਲਿਆ ਕਾਪੀ, ਲਿਖ ਲਾ ਪੈਨ ਨਾਲ, ਮੈਂ ਤੇਰੇ ਕੋਲ 87 ਚ ਨਹੀਂ ਰਹਿਣਾ। ਮੈਂ ਕਿਹਾ, ਤੂੰ ਮੈਨੂੰ ਮਾਰਨਾ ਥਾਂ ਆਰਾ, ਤੂੰ ਕਿਉਂ ਮਰਨਾ? ਮਰਾਂਗਾ ਮੈਂ। ਤੇ 4 ਦਿਨ ਪੀਵਾਂਗਾ ਤੇ ਬਾਬੇ ਬੁੱਢੇ ਸਾਹਿਬ ਸਹੁੰ ਪਾਵਾਂਗਾ। ਫਿਰ ਸਹੁੰ ਪਾਇਆ। ਉਦੋਂ ਸੰਤ ਆ ਗਏ। ਸੰਤਾਂ ਉਹ ਪ੍ਰਸ਼ਾਦਾ ਕਿਸੇ ਘਰ ਛਕਣ ਤੁਰੇ ਜਾਂਦੇ ਸੀ, ਉਹਨਾਂ ਫੜ ਕੇ ਛਾਤੀ ਨਾਲ ਲਾ ਲਿਆ, ਚੁੱਕਣ ਲੱਗਾ ਸੀ। ਅੱਛਾ। ਤੇ ਉਹਨਾਂ ਅਗਾਂਹ ਹੋ ਕੇ, ਜਿਵੇਂ ਆਹ ਤੁਹਾਡਾ ਬੂਹਾ ਤੇ ਇੱਥੋਂ ਲੰਘੇ ਹੋਣ, ਤੇ ਉਹਨਾਂ ਨੇ ਅਗਾਂਹ ਹੋ ਕੇ ਫੜ ਕੇ ਛਾਤੀ ਨਾਲ ਲਾ ਲਿਆ। ਅੱਛਾ। ਉਹਨਾਂ ਆਖਿਆ, ਦੁਰਗਾ ਸਿੰਘ, ਤੂੰ ਤਾਂ ਸੇਵਾ ਬੜੀ ਕਰਦੀ। ਅੱਛਾ। ਬਸ ਦੁਰਗਾ ਸਿੰਘ ਘਰ ਨੂੰ ਵੇਖਿਆ ਹੀ ਨਹੀਂ। ਜੇ ਕਿਸੇ ਆਖਣਾ ਤਾਂ ਆਖਣਾ, ਮੈਨੂੰ ਰੱਬ ਜਿੰਨਾ ਭਰੋਸਾ ਭੈਣ ਦਾ, ਮੇਰੀ ਭੈਣ ਹੈਗੀ ਮੇਰੇ ਬੱਚਿਆਂ ਦੇ ਸਿਰ ਤੇ।
ਤੇ ਹੁਣ ਤਿੰਨ ਵਾਰ, ਤਿੰਨ ਵਾਰ ਹੁਣ ਵੀ ਅਜੇ ਤਾਈਂ ਸਿਰ ਤੇ ਛੱਤ ਨਹੀਂ ਗੀ, ਅਜੇ ਤਾਈਂ ਵੀ ਉਹ ਚਾਰ ਧੀਆਂ ਨੇ, ਕਦੀ ਕਿਸੇ ਦੇ ਵਿਹੜੇ ਤੇ, ਕਦੀ ਕਿਸੇ ਦੇ ਵਿਹੜੇ ਤੇ, ਪੰਜ ਧੀਆਂ ਤੇ ਪੰਜਾਂ ਦੇ ਮਾਤਾ ਨੇ ਇਦੋਂ ਪਹਿਲਾਂ ਦੱਸਿਆ।